Hello students, this is Gurpreet. Welcome to my YouTube channel D Studies. ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਗਰਮੀ ਦੀਆਂ ਛੁੱਟੀਆਂ ਜੋ ਹੋ ਗਈਆਂ ਹਨ, ਤਾਂ ਹੁਣ ਟਾਈਮ ਹੈ ਕਿ ਆਪਾਂ ਆਪਣੀ ਜੋ ਕਿ ਛੁੱਟੀਆਂ ਦਾ ਕੰਮ ਹੈ, ਹੋਮਵਰਕ ਹੈ, ਉਸ ਨੂੰ ਕੰਪਲੀਟ ਕਰੀਏ। ਤਾਂ ਜੋ ਮਿਸ਼ਨ ਸਮਰੱਥ ਦੇ ਅੰਡਰ ਜੋ ਕਿ ਵਰਕਸ਼ੀਟਸ ਅਪਲੋਡ ਕੀਤੀਆਂ ਗਈਆਂ ਹਨ, ਤਾਂ ਆਪਾਂ ਉਹਨਾਂ ਨੂੰ ਕੀ ਆ ਹਰ ਰੋਜ਼ ਸੋਲਵ ਕਰਿਆ ਕਰਾਂਗੇ। ਤਾਂ ਅੱਜ ਦੀ ਵੀਡੀਓ ਵਿੱਚ ਆਪਾਂ ਪੰਜਾਬੀ ਦੀ ਜੋ ਕਿ ਕਮਲ ਦੀ ਚਿੱਤਰਕਲਾ ਜੋ ਕਿ ਕਹਾਣੀ ਆ, ਇਸ ਨੂੰ ਪੜਾਂਗੇ ਅਤੇ ਇਸ ਦੀ ਜੋ ਕਿ ਵਰਕਸ਼ੀਟ ਆ ਉਸ ਨੂੰ ਸੋਲਵ ਕਰਾਂਗੇ। ਤਾਂ ਇਸ ਤੋਂ ਪਹਿਲਾਂ ਅਗਰ ਤੁਹਾਨੂੰ ਮੇਰੀ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਆਉਣ ਵਾਲੇ ਹਰ ਨੋਟੀਫਿਕੇਸ਼ਨ ਦੀ ਜੋ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚ ਸਕੇ। ਤਾਂ ਇਸ ਦੇ ਨਾਲ ਹੀ ਸ਼ੁਰੂ ਕਰਦੇ ਆਪਣੀ ਅੱਜ ਦੀ ਵੀਡੀਓ, ਜੋ ਕਿ ਹੈ ਕਮਲ ਦੀ ਚਿੱਤਰਕਲਾ ਕਹਾਣੀ, ਜਿਸ ਬਾਰੇ ਆਪਾਂ ਅੱਜ ਜੋ ਕਿ ਇਸ ਨੂੰ ਸੋਲਵ ਕਰਾਂਗੇ ਤੇ ਇਸ ਨੂੰ ਪੜਾਂਗੇ। ਪਹਿਲਾਂ ਇਸ ਨੂੰ ਪੜ੍ਹਦੇ ਹਾਂ ਆਪਾਂ ਕੀ ਆ ਕਹਾਣੀ ਵਿੱਚ, ਜੋ ਕਿ ਹੈ ਕਮਲ ਦੀ ਚਿੱਤਰਕਲਾ ਕਹਾਣੀ। ਤਾਂ ਦੇਖਦੇ ਹਾਂ ਇਸ ਵਿੱਚ ਕੀ ਹੈਗਾ ਕਹਾਣੀ ਵਿੱਚ। ਜਿਵੇਂ ਕਿ ਕਮਲ ਬਹੁਤ ਵਧੀਆ ਚਿੱਤਰ ਬਣਾਉਂਦੀ ਹੈ। ਪੱਤਿਆਂ ਦਾ ਚਿੱਤਰ, ਫੁੱਲਾਂ ਦਾ ਚਿੱਤਰ, ਅਲੱਗ-ਅਲੱਗ ਪੰਛੀਆਂ ਦਾ ਚਿੱਤਰ, ਹੋਰ ਵੀ ਕਈ ਤਰ੍ਹਾਂ ਦੇ ਚਿੱਤਰ। ਕਮਲ ਨੇ ਇੱਕ ਦਿਨ ਸੋਚਿਆ ਉਹ ਇੱਕ ਗੁੱਡੀ ਦਾ ਚਿੱਤਰ ਬਣਾਏਗੀ। ਉਸਦੇ ਉਸਨੇ ਹੱਥ, ਮੂੰਹ ਸਭ ਬਣਾਏ। ਗੁੱਡੀ ਦੇ ਕੰਨਾਂ ਵਿੱਚ ਵਾਲੀਆਂ ਪਹਿਨਾਈਆਂ, ਨੱਕ ਵਿੱਚ ਨੱਥ ਪਹਿਨਾਈ, ਵਾਲ ਬੰਨ੍ਹਣ ਲਈ ਰਿਬਨ ਲਗਾਇਆ। ਇਹ ਕਿਸ ਦਾ ਚਿੱਤਰ ਬਣ ਗਿਆ? ਚਿੱਤਰ ਨੂੰ ਦੇਖ ਕੇ ਕਮਲ ਦੇ ਮੂੰਹ ਵਿੱਚੋਂ ਨਿਕਲਿਆ, ਮੈਂ ਤਾਂ ਗੁੱਡੀ ਦਾ ਚਿੱਤਰ ਬਣਾਉਣਾ ਚਾਹੁੰਦੀ ਸੀ। ਤਾਂ ਇਹ ਸੀਗੀ ਜੋ ਕਿ ਕਮਲ ਦੀ ਚਿੱਤਰਕਲਾ ਕਹਾਣੀ ਸੀਗੀ, ਜੋ ਕਿ ਬਹੁਤ ਸੋਹਣੀ ਚਿੱਤਰ ਬਣਾਉਂਦੀ ਸੀਗੀ। ਜੋ ਕਮਲ ਸੀਗੀ ਉਹ ਫੁੱਲਾਂ ਪੱਤਿਆਂ ਦੇ ਅਤੇ ਅਲੱਗ-ਅਲੱਗ ਪੰਛੀਆਂ ਦੇ ਚਿੱਤਰ ਬਣਾਉਂਦੀ ਸੀ, ਪਰ ਉਸਨੇ ਇੱਕ ਦਿਨ ਸੋਚਿਆ ਕਿ ਉਹ ਇੱਕ ਗੁੱਡੀ ਦਾ ਚਿੱਤਰ ਬਣਾਏਗੀ। ਉਸਨੇ ਕੀ ਆ ਚਿੱਤਰ ਬਣਾਇਆ, ਉਸਦਾ ਹੱਥ ਮੂੰਹ ਸਭ ਬਣਾਤੇ ਅਤੇ ਉਸਦੇ ਕੰਨਾਂ ਵਿੱਚ ਵਾਲੀਆਂ ਵੀ ਪਾਤੀਆਂ ਅਤੇ ਉਸਨੂੰ ਇੱਕ ਨੱਥ ਵੀ ਪਹਿਨਾਤੀ ਅਤੇ ਉਸਦੇ ਵਾਲ ਬੰਨ੍ਹਣ ਲਈ ਰਿਬਨ ਵੀ ਲਗਾਇਆ ਉਸਨੇ। ਅਤੇ ਬਾਅਦ ਵਿੱਚ ਉਸਨੂੰ ਲੱਗਿਆ ਕਿ ਉਸਨੇ ਜਦੋਂ ਉਸਦਾ ਮੂੰਹ ਦੇਖਿਆ ਕਿ ਉਸਨੇ ਕਿਸ ਦਾ ਚਿੱਤਰ ਬਣਾ ਦਿੱਤਾ ਹੈ। ਤਾਂ ਇੰਨੀ ਕੁ ਸੀ ਆਪਣੀ ਕਹਾਣੀ। ਤਾਂ ਇਸ ਦੇ ਨਾਲ ਹੀ ਆਪਾਂ ਦੇਖਦੇ ਹਾਂ ਇਸ ਦੀ ਵਰਕਸ਼ੀਟ ਦੇ ਵਿੱਚ ਕੀ ਹੈਗਾ। ਕਹਾਣੀ ਵਿੱਚ ਦਿੱਤੀ ਤਸਵੀਰ ਨੂੰ ਧਿਆਨ ਨਾਲ ਵੇਖੋ ਅਤੇ ਚਾਰ ਸ਼ਬਦ ਲਿਖੋ। ਤਾਂ ਕਹਾਣੀ ਵਿੱਚ ਜਿਹੜੀ ਤਸਵੀਰ ਦਿੱਤੀ ਹੈਗੀ ਉਸ ਵਿੱਚ ਕੀ ਕੁਛ ਆ? ਇੱਕ ਤਾਂ ਫੁੱਲ ਹੈਗੇ, ਪੱਤੀਆਂ ਗੀਆਂ। ਤਾਂ ਦੇਖਦੇ ਹਾਂ ਇਸ ਵਿੱਚ, ਜਿਵੇਂ ਕਿ ਦੱਸਿਆ ਤੁਹਾਨੂੰ, ਫੁੱਲ, ਕਹਾਣੀ ਦੀ ਤਸਵੀਰ ਵਿੱਚ ਆਪਾਂ ਨੂੰ ਇੱਕ ਤਾਂ ਫੁੱਲ ਦਿਸਦਾ ਗਾ, ਇੱਕ ਕਮਲ ਖੁਦ ਹੈਗੀ, ਇੱਕ ਪੱਤੇ ਜੋ ਕਿ ਫੁੱਲ ਦੇ ਨਾਲ ਲਾਏ ਹੋਏ ਨੇ ਤੇ ਇੱਕ ਉਸਦੇ ਜੋ ਹੱਥ ਵਿੱਚ ਬ੍ਰਸ਼ ਫੜਿਆ ਹੋਇਆ ਗਾ। ਇਹ ਚਾਰ ਚੀਜ਼ਾਂ ਆਪਾਂ ਨੂੰ ਕੀ ਹੈ ਕਹਾਣੀ ਦੀ ਤਸਵੀਰ ਵਿੱਚ ਵੇਖਣ ਨੂੰ ਮਿਲਦੀਆਂ ਹਨ। ਤਾਂ ਨੈਕਸਟ ਕੁਐਸਚਨ ਆਪਣਾ, ਚੱਚਾ ਅੱਖਰ ਦੀ ਮੁਹਾਰਨੀ ਲਿਖੋ। ਤਾਂ ਜੋ ਚੱਚਾ ਅੱਖਰ ਦੀ ਮੁਹਾਰਨੀ ਲਿਖਣੀ ਆ ਆਪਾਂ, ਜਿਵੇਂ ਕਿ ਚੱਚਾ ਅੱਖਰ ਦੀ ਮੁਹਾਰਨੀ ਹੋਗੀ ਚੱਚਾ ਚਾ ਚੇ ਚੀ ਚੂ ਚੂ ਚੇ ਚੈ ਚੋ ਚੌ ਚੇ, ਸੌਰੀ, ਚੰ, ਚੱਚੇ ਨੂੰ ਟਿੱਪੀ ਤੇ ਚਾ। ਇਹ ਹੋ ਗਏ, ਚੱਚੇ ਅੱਖਰ ਦੀ ਮੁਹਾਰਨੀ ਹੋ ਗਈ। ਅੱਗੇ ਦੇਖਦੇ ਹਾਂ ਕਿ ਕਮਲ ਦਾ ਸ਼ੌਂਕ ਕੀ ਸ਼ੌਂਕ ਹੈ। ਤੀਸਰਾ ਪ੍ਰਸ਼ਨ ਆਪਣਾ, ਕਮਲ ਦਾ ਕੀ ਸ਼ੌਂਕ ਹੈ? ਤਾਂ ਆਪਸ਼ਨ ਨੇ, ਆਪਸ਼ਨ ਨੰਬਰ ਇੱਕ ਬਾਗਬਾਨੀ, ਆਪਸ਼ਨ ਨੰਬਰ ਦੋ ਪੜ੍ਹਨਾ, ਆਪਸ਼ਨ ਨੰਬਰ ਤਿੰਨ ਟੀਵੀ ਦੇਖਣਾ, ਆਪਸ਼ਨ ਨੰਬਰ ਚਾਰ ਚਿੱਤਰਕਲਾ। ਤਾਂ ਜੋ ਕਮਲ ਦਾ ਸ਼ੌਂਕ ਹੈ ਉਹ ਆਪਸ਼ਨ ਨੰਬਰ ਚਾਰ ਚਿੱਤਰਕਲਾ, ਜੋ ਕਿ ਆਪਣਾ ਕਰੈਕਟ ਆਨਸਰ ਹੋ ਜਾਵੇਗਾ। ਕਮਲ ਨੂੰ ਚਿੱਤਰਕਲਾ ਦਾ ਸ਼ੌਂਕ ਹੈ। ਅੱਗੇ ਪ੍ਰਸ਼ਨ ਨੰਬਰ ਚਾਰ, ਕਮਲ ਨੇ ਇੱਕ ਦਿਨ ਸੋਚਿਆ ਕਿ ਉਹ ਡੈਸ਼ ਬਣਾਵੇ। ਆਪਸ਼ਨ ਨੇ ਆਪਣੇ, ਆਪਸ਼ਨ ਨੰਬਰ ਇੱਕ ਜਲੇਬੀਆਂ ਬਣਾਏਗੀ, ਆਪਸ਼ਨ ਨੰਬਰ ਦੋ ਸਾਗ ਬਣਾਏਗੀ, ਆਪਸ਼ਨ ਨੰਬਰ ਤਿੰਨ ਗੁੱਡੀ ਦਾ ਚਿੱਤਰ ਬਣਾਏਗੀ, ਆਪਸ਼ਨ ਨੰਬਰ ਚਾਰ ਵਿਹਲੀ ਰਹੇਗੀ। ਤਾਂ ਆਪਾਂ ਕਹਾਣੀ ਵਿੱਚ ਪੜ੍ਹੀਏ ਕਿ ਜੋ ਕਮਲ ਨੇ ਸੋਚਿਆ ਸੀਗਾ ਕਿ ਉਹ ਇੱਕ ਦਿਨ ਗੁੱਡੀ ਦਾ ਚਿੱਤਰ ਬਣਾਏਗੀ, ਤਾਂ ਆਪਸ਼ਨ ਨੰਬਰ ਤਿੰਨ ਜੋ ਕਿ ਆਪਣਾ ਕਰੈਕਟ ਆਨਸਰ ਹੋ ਜਾਵੇਗਾ, ਗੁੱਡੀ ਦਾ ਚਿੱਤਰ ਬਣਾਵੇਗੀ। ਤਾਂ ਅੱਗੇ ਆ ਅਗਲਾ ਪ੍ਰਸ਼ਨ, ਪ੍ਰਸ਼ਨ ਨੰਬਰ ਪੰਜ, ਗੁੱਡੀ ਦੇ ਕੰਨਾਂ ਵਿੱਚ ਡੈਸ਼ ਪਹਿਨੀਆਂ ਪਹਿਨਾਈਆਂ ਗਈਆਂ।
ਆਪਸ਼ਨ ਨੇ ਆਪਣੇ, ਆਪਸ਼ਨ ਨੰਬਰ ਇੱਕ ਚੂੜੀਆਂ, ਆਪਸ਼ਨ ਨੰਬਰ ਦੋ ਵਾਲੀਆਂ, ਆਪਸ਼ਨ ਨੰਬਰ ਤਿੰਨ ਮੁੰਦਰਾ, ਆਪਸ਼ਨ ਨੰਬਰ ਚਾਰ ਹਾਰ। ਤਾਂ ਜੋ ਗੁੱਡੀ ਦੇ ਕੰਨਾਂ ਵਿੱਚ ਕਮਲ ਨੇ ਕੀ ਪਹਿਨਾਇਆ ਸੀ? ਵਾਲੀਆਂ। ਆਪਸ਼ਨ ਨੰਬਰ ਦੋ ਆਪਣਾ ਕਰੈਕਟ ਆਨਸਰ ਹੋ ਜਾਵੇਗਾ, ਵਾਲੀਆਂ। ਤਾਂ ਅੱਗੇ ਪ੍ਰਸ਼ਨ ਨੰਬਰ ਛੇ ਹੈਗਾ, ਉਪਰੋਕਤ ਤਸਵੀਰ ਵਾਂਗ ਤੁਸੀਂ ਵੀ ਕੋਈ ਤਸਵੀਰ ਬਣਾਓ। ਤਾਂ ਇਸ ਵਿੱਚ ਦੱਸਿਆ ਗਿਆ ਹੈ ਕਿ ਜਿਵੇਂ ਕਿ ਕਹਾਣੀ ਵਿੱਚ ਆਪਾਂ ਨੂੰ ਇੱਕ ਤਸਵੀਰ ਨਜ਼ਰ ਆਉਂਦੀ ਹੈਗੀ, ਤਾਂ ਉਸ ਦੇ ਅਕੋਰਡਿੰਗ ਆਪਾਂ ਵੀ ਇੱਕ ਜੋ ਕਿ ਆਪਣੀ ਜੋ ਵਰਕਸ਼ੀਟ ਹੈ, ਇਸ ਵਿੱਚ ਇੱਕ ਤਸਵੀਰ ਬਣਾਉਣੀ ਹੈਗੀ। ਇੱਥੇ ਤੁਸੀਂ ਕੋਈ ਵੀ ਤਸਵੀਰ ਬਣਾ ਸਕਦੇ ਹੋਗੇ। ਤਾਂ ਇਸ ਦੇ ਨਾਲ ਹੀ ਆਪਣੀ ਅੱਜ ਦੀ ਵੀਡੀਓ ਵਿੱਚ ਇੰਨਾ ਕੁ। ਮਿਲਦੇ ਆ ਨੈਕਸਟ ਵੀਡੀਓ ਵਿੱਚ ਲੈ ਕੇ ਕੁਝ ਹੋਰ ਨਵਾਂ। ਤਾਂ ਤਦ ਤੱਕ ਦੇ ਲਈ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਇਸ ਦੇ ਨਾਲ ਹੀ stay blessed, keep smiling and keep growing. Thank you.